ਮੇਰੀ ਇਸੇ ਤਰ੍ਹਾਂ ਜੀ ਬਲਵਿੰਦਰ ਫਿੱਡੂ ਹੁਣਾਂ ਨਾਲ,
ਉਹ ਵੀ ਬਹੁਤ ਵੱਡੇ ਖਿਡਾਰੀ ਕਬੱਡੀ,
ਹਰਜੀਤ ਬਾਜਾਖਾਨਾ ਨਾਲ, ਮੇਰਾ ਇਹਨਾਂ ਨਾਲ ਜਿਵੇਂ ਗਾਇਕਾਂ ਨਾਲ ਪਿਆਰ ਆ ਨਾ, ਨੇੜਤਾ ਇਹਨਾਂ ਜ਼ਿਆਦਾ ਰਿਹਾ।
ਅੱਛਾ, ਪਿਆਰ ਵੀ ਤੁਹਾਡਾ ਧਾਵੀਆਂ ਦੇ ਨਾਲ ਰਿਹਾ, ਜਾਫੀਆਂ ਦੇ ਨਾਲ ਹੀ ਰਿਹਾ।
ਨਾ ਜੀ, ਨਹੀਂ ਨਹੀਂ, ਜਾਫੀਆਂ ਨਹੀਂ,
ਫਿੱਡੂ ਵੀ ਧਾਵੀ, ਬਾਜੇਖਾਨਾ ਵੀ ਧਾਵੀ, ਸੰਦੀਪ ਨੰਗਲ ਵੀ ਧਾਵੀ,
ਨਾ, ਸੰਦੀਪ ਨੰਗਲ ਜਾਫੀ ਸੀ।
ਜਾਫੀ ਸੀ।
ਹਾਂ, ਜਾਫੀ ਸੀ।
ਆ ਜਾ।
ਫਿੱਡੂ ਧਾਵੀ ਸੀਗਾ।
ਜੀ ਜੀ।
ਹਰਜੀਤ ਬਾਜਾਖਾਨਾ ਧਾਵੀ ਸੀਗਾ। ਕਿਸੇ ਵੇਲੇ ਗਿਣਿਆ ਜਾਂਦਾ ਸੀ। ਮੈਂ ਬਲਵਿੰਦਰ ਫਿੱਡੂ ਨਾਲ ਇੱਕ ਵਾਰ ਇੰਟਰਵਿਊ ਕਰ ਰਿਹਾ ਸੀ ਮੈਂ ਉਹਨੂੰ ਕਿਹਾ ਵੀ ਕਬੱਡੀ ਨੂੰ ਗਿਣਿਆ ਜਾਂਦਾ ਵੀ ਕਬੱਡੀ ਜਿਹੜੀ ਆ ਨਾ ਇਹ ਧਾਵੀ ਦੀ ਗੇਮ ਆ, ਰੇਡਰ ਦੀ ਖੇਡ ਆ।
ਜੀ, ਰੇਡਰ ਦੀ, ਬਿਲਕੁਲ ਹੀ।
ਉਹ ਕਹਿੰਦਾ ਇਹ ਗੱਲ ਆਮ ਧਾਰਨਾ ਬਣੀ ਹੋਈ ਆ, ਪਰ ਇੱਕ ਤੁਸੀਂ ਦੇਖ ਲਓ ਬਈ ਮੈਂ ਮੰਨ ਲਓ 15 ਕੌਡੀਆਂ ਪਾਉਣਾ, ਮੈਂ 14 ਵਾਰ ਪੁਆਇੰਟ ਲਿਆਉਣਾ, ਮੈਂ 15ਵੀਂ ਵਾਰ ਜੇ ਇੱਕ ਵਾਰ ਰਹਿ ਗਿਆ ਨਾ, ਲੋਕਾਂ ਨੇ ਜਿਵੇਂ ਭੰਗੜਾ ਪਾਉਣਾ ਤੇ ਗਰਾਊਂਡ ਦੇ ਵਿੱਚ ਆ ਜਾਣਾ, ਪੱਗਾਂ ਉਛਾਲਦੇ ਆ ਵੀ ਰੱਖ ਲਿਆ, ਰੱਖ ਲਿਆ, ਫਿੱਡੂ ਰੱਖ ਲਿਆ। ਉਹ ਕਹਿੰਦਾ ਮੇਰੇ 14 ਪੁਆਇੰਟਾਂ ਨਾਲ ਨਹੀਂ ਉਹ ਚੜ੍ਹਤ ਹੁੰਦੀ ਗਰਾਊਂਡ 'ਚ ਜਿਹੜੀ ਉਹ ਜਾਫੀ ਦੇ ਇੱਕ ਜੱਫੇ ਨਾਲ।
ਜਾਫੀ ਦੀ